ਇੱਕ ਮਿੰਟ, ਨਾਲ ਇਹ- ਨਾਲ ਹੋ ਕੇ ਮੈਡਮ, ਨਾਲ ਹੋ ਕੇ, ਇੱਕ ਮਿੰਟ, ਨਾਲ ਹੋ ਕੇ। ਇੱਕ ਮਿੰਟ, ਇਹਦਾ ਕਿਸੇ ਦੀ ਫੋਟੋ ਨਹੀਂ ਆ ਰਹੀ। ਪਹਿਲੇ ਵਾਰ ਵਾਰ ਆਓ ਨਾ ਇਹਨਾਂ ਨਾਲ। ਆ ਜਾਓ ਨਾਲ, ਨਾਲ ਆ ਜਾਓ ਬਾਬਾ ਜੀ, ਵੇਟ ਕਰਕੇ। ਭਾਈ, ਨਾਲ ਆ ਕੇ, ਨਾਲ ਹੋ ਕੇ, ਨਾਲ। ਭਾਈ, ਇੱਕ ਮਿੰਟ, ਆ ਲਓ। ਸੋਨੀਆ, ਇਹ ਸੋਨੀਆ, ਇੱਧਰ ਇੱਧਰ। ਭਾਈ ਦੇਖਿਓ, ਬਾਬਾ ਜੀ ਦੇਖਿਓ ਇੱਧਰ। ਹਾਂਜੀ, ਹਾਂ, ਠੀਕ ਹੈ। ਆਂਟੀ, ਤੁਸੀਂ ਨਾਲ ਆ ਜਾਓ ਥੋੜਾ ਨਾਲ। ਇਹ ਇਹ ਭਾਈ ਨਾਲ ਆਓ, ਭਾਈ ਨਾਲ ਆ ਕੇ, ਭਾਈ ਨਾਲ ਆ ਕੇ। ਇਹ, ਇਹ, ਨਹੀਂ ਆਂਟੀ, ਸਰੋਪੇ ਪਾ ਲੈਣ ਦੋ ਨਾ ਜਿਹੜੇ ਖੜੇ ਆ ਉੱਥੇ। ਹਾਂਜੀ ਭਾਈ, ਆਓ, ਵਰੋ, ਇੱਕ ਇੱਕ ਕਰਕੇ ਆਇਓ, ਇੱਕ ਇੱਕ ਕਰਕੇ ਆਇਓ। ਹਾਂਜੀ, ਨਾਲ ਆਓ ਬਾਬਾ ਜੀ, ਉੱਥੇ ਆਓ, ਉੱਥੇ ਲੱਗੇ ਹੋ ਯਾਰ। ਠੀਕ ਹੈ, ਨਾਲ ਆ ਜਾਓ ਸਰ।
ਵੀਰ ਜੀ ਕਿੱਥੇ ਗਏ?
ਆਓ ਸਰ, ਉੱਥੇ ਆਓ।
ਵੀਰ ਜੀ, ਹਰਦਿਆਲ ਵੀਰ ਜੀ ਨੂੰ ਦੇ ਦਿਓ। ਵੀਰ ਜੀ ਪਿੱਛੇ।
ਮੇਰਾ ਨਾਮ ਮੇਜਰ ਤ੍ਰਿਪਤ ਪ੍ਰੀਤ ਸਿੰਘ ਹੈ ਤੇ ਮੈਂ ਅ, ਅੱਜ yesterday I was given the award Shaurya Chakra by the Honourable President of India. ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਅ, ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ। ਸਾਡੇ ਪੂਰੇ ਪਰਿਵਾਰ ਦੇ ਲਈ ਅ, ਆਹ ਬੜੇ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੰਟਰੀ ਅਵਾਰਡ ਜਿਹੜਾ ਮਿਲਿਆ ਕਿ ਅ, ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੁਸੀਂ ਪੁੱਛਿਆ, ਆਪਰੇਸ਼ਨ ਸ਼ੋਪੀਆਂ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ, ਜਿੱਥੇ ਅਸੀਂ ਇੱਕ ਐਲਈਟੀ ਦਾ ਟੌਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ। ਤੇ ਉਸ ਤੋਂ ਇਲਾਵਾ ਅਸੀਂ ਅ, ਚੌਂਤੀ ਆਰ ਆਰ ਯੂਨਿਟ ਸੀ ਸਾਡੀ, ਚੌਂਤੀ ਆਰ ਆਰ ਜਾਟ, ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ, ਜਿਹਦੇ ਵਿੱਚ ਅਸੀਂ ਕੁੱਲ ਅ, ਕੁਝ ਮਿਲੀਟੈਂਟਸ ਜਿਹੜੇ ਆ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਐਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ। ਇਸ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ, ਅਸਾਮ 'ਚ ਪੋਸਟਡ ਹਾਂ। ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗੈਲੰਟਰੀ ਦੇ ਨਾਲ ਅ, ਨਵਾਜਿਆ ਗਿਆ ਹੈ।
ਮੇਰਾ ਨਾਮ ਸਿਰਤ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਡ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ। ਬਹੁਤ ਵਧੀਆ ਕੰਮ ਕਰਕੇ ਆਏ ਨੇ, ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਇਹਨਾਂ ਨੇ। ਅਸੀਂ ਬਹੁਤ ਖੁਸ਼ ਹਾਂ। ਬਹੁਤ ਵਧੀਆ ਲੱਗਾ। ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਣ ਦਿੱਤਾ, ਸਾਨੂੰ ਬਹੁਤ ਖੁਸ਼ੀ ਹੋਈ ਆ। Thank you.